ਸਤਿ ਸ਼੍ਰੀ ਅਕਾਲ ਜੀ। ਮੈਨੂੰ ਪੜ੍ਹਾਈ ਪੂਰੀ ਕਰਨ ਉਪਰੰਤ ਸ਼ਹਿਰ ਵਿੱਚ ਨੌਕਰੀ ਮਿਲ ਗਈ। ਮੈਂ ਪਰਿਵਾਰ ਸਮੇਤ ਸ਼ਹਿਰ ਹੀ ਰਹਿਣ ਲੱਗ ਪਿਆ, ਜਿਸ ਕਰਕੇ ਮੇਰਾ ਪਿੰਡ ਨਾਲੋਂ ਮੇਰਾ ਨਾਤਾ ਬਿਲਕੁਲ ਹੀ ਟੁੱਟ ਗਿਆ। ਕੁਝ ਸਾਲ ਬਾਅਦ ਮੈਂ ਸਾਰੇ ਪਰਿਵਾਰ ਨਾਲ ਦਸੰਬਰ ਦੀਆਂ ਛੁੱਟੀਆਂ ਕੱਟਣ ਲਈ ਪਿੰਡ ਆਇਆ। ਇੱਕ ਦਿਨ ਮੈਂ 3 ਕੁ ਵਜੇ ਘਰੋਂ ਬਾਹਰ ਟਹਿਲਣ ਚਲਾ ਗਿਆ। ਉੱਥੇ ਇੱਕ ਘਰ ਦੇ ਬਾਹਰ ਬਜ਼ੁਰਗ ਜੋੜਾ ਬੈਠਾ ਸੀ। ਮੇਰੀ ਆਦਤ ਸੀ ਕਿ ਰਾਹ ਵਿੱਚ ਮੈਨੂੰ ਕੋਈ ਬਜ਼ੁਰਗ ਮਿਲਦਾ ਤਾਂ ਉਸ ਨੂੰ ਹੱਸ ਕੇ "ਸਤਿ ਸ਼੍ਰੀ ਅਕਾਲ ਬਜ਼ੁਰਗੋ" ਕਹਿ ਜ਼ਰੂਰ ਬੁਲਾਉਂਦਾ ਸੀ। ਅੱਜ ਵੀ ਜਦ ਮੈਂ ਬਜ਼ੁਰਗ ਜੋੜੇ ਨੂੰ ਬੁਲਾ ਅੱਗੇ ਜਾਣ ਲੱਗਾ ਤਾਂ ਉਹਨਾਂ ਮੈਨੂੰ ਕੋਲ ਬਿਠਾ ਲਿਆ। "ਪੁੱਤਰਾ, ਕੌਣ ਐ, ਪਹਿਚਾਣਿਆ ਨਹੀਂ?" ਮੇਰੇ ਦੱਸਣ ਤੇ ਉਹ ਖੁਸ਼ ਹੋ ਕੇ ਕਹਿੰਦੇ, "ਪੁੱਤ, ਤੇਰਾ ਚਾਚਾ ਲੱਗਦਾ ਮੈਂ। ਤੇਰੇ ਵੱਡਿਆਂ ਨਾਲ ਬਹੁਤ ਸਾਂਝ ਸੀ ਪਹਿਲਾਂ। ਫਿਰ ਸਮੇਂ ਅਤੇ ਹਾਲਾਤਾਂ ਹੱਥੋਂ ਹਾਰੇ ਪੁੱਤ ਸਭ ਤੋਂ ਦੂਰ ਹੋ ਗਏ।" ਉਹਨਾਂ ਮੈਨੂੰ ਆਪਣੇ ਕੋਲ ਹੀ ਬਿਠਾ ਲਿਆ। ਫਿਰ ਚਾਚੀ ਚਾਹ ਬਣਾ ਕੇ ਲੈ ਆਈ। ਮੇਰੇ ਮਨ੍ਹਾ ਕਰਨ ਤੇ ਚਾਚੀ ਮਨ ਜਿਹਾ ਭਰ ਕਹਿੰਦੀ, "ਪੀ ਲੈ ਪੁੱਤ, ਤੇਰੇ ਬਹਾਨੇ ਅਸੀਂ ਵੀ ਪੀ ਲਵਾਂਗੇ ਘੁੱਟ ਚਾਹ, ਨਹੀਂ ਤੇ ਹੁਣ ਪੁੱਤ ਭੁੱਖ ਪਿਆਸ ਮੁੱਕੀ ਪਈ ਐ।" ਮੈਨੂੰ ਬੇਚੈਨੀ ਜਿਹੀ ਹੋਈ ਤਾਂ ਮੈਂ ਪੁੱਛ ਹੀ ਲਿਆ ਕਿ ਇੰਨੇ ਉਦਾਸ ਕਿਉਂ ਹੋ ਚਾਚਾ ਜੀ? ਫਿਰ ਦੱਸਦੇ ਕਿ ਪੁੱਤ, ਜਦ ਤੋਂ ਘਰ ਸੁੰਨਾ ਹੋਇਆ ਇਹ ਉਦੋਂ ਤੋਂ ਹੀ ਐਵੇਂ ਕਮਲੀਆਂ ਮਾਰਦੀ ਰਹਿੰਦੀ। ਹੁਣ ਮੇਰਾ ਮਨ ਜਾਣਨਾ ਚਾਹੁੰਦਾ ਸੀ ਕਿ ਪਿੰਡ ਦੇ ਖੁੱਲ੍ਹੇ ਮਾਹੌਲ ਵਿੱਚ ਵੀ ਇਹ ਉਦਾਸ ਤੇ ਬੁਝੇ ਹੋਏ ਕਿਉਂ ਹਨ। ਮੈਂ ਬਹਾਨੇ ਨਾਲ ਕਿਹਾ, "ਘਰ ਵਿੱਚ ਹੋਰ ਕੋਈ ਨਹੀਂ ਦਿਸਦਾ, ਕੀ ਗੱਲ, ਬੱਚੇ ਛੁੱਟੀਆਂ ਕੱਟਣ ਗਏ ਐ ਜਾਂ ਘੁੰਮਣ ਫਿਰਨ?" ਫਿਰ ਚਾਚਾ ਜੀ ਦੱਸਣ ਲੱਗੇ, "ਪੁੱਤ, ਇਹ ਦਾਤ ਰੱਬ ਕਿਸਮਤ ਵਾਲਿਆਂ ਨੂੰ ਦਿੰਦਾ। ਸਾਡੀ ਕਿਸਮਤ ਵਿੱਚ ਤਾਂ ਰੱਬ ਔਲਾਦ ਦਾ ਸੁੱਖ ਲਿਖਣਾ ਭੁੱਲ ਗਿਆ।" ਚਾਚਾ ਦੱਸਦਾ ਕਿ ਵਿਆਹ ਤੋਂ ਕੁਝ ਸਾਲ ਬਾਅਦ ਸਾਡੇ ਕੋਈ ਬੱਚਾ ਨਹੀਂ ਹੋਇਆ। ਬਹੁਤ ਡਾਕਟਰਾਂ ਨੂੰ ਦਿਖਾਇਆ, ਮਹਿੰਗੇ-ਮਹਿੰਗੇ ਇਲਾਜ ਕਰਵਾਏ, ਥਾਂ-ਥਾਂ ਤੀਰਥਾਂ ਤੇ ਜਾ ਅਰਦਾਸਾਂ ਕੀਤੀਆਂ, ਮੱਥੇ ਰਗੜੇ ਕਿ ਰੱਬ ਧੀ ਹੀ ਦੇ ਦੇ, ਸਾਡੀ ਲਾਸ਼ ਨੂੰ ਸਾਂਭਣ ਵਾਲੀ ਤਾਂ ਹੋਊ। ਪਰ ਉਹਨੇ ਵੀ ਸਾਡੀ ਅਰਦਾਸ ਨਹੀਂ ਸੁਣੀ ਪੁੱਤ। ਫਿਰ 20 ਵਰ੍ਹੇ ਬਾਅਦ ਅਸੀਂ ਅਨਾਥ ਆਸ਼ਰਮ ਵਿੱਚੋਂ ਪੁੱਤ ਗੋਦ ਲੈ ਲਿਆ। ਉਹਨੂੰ ਪਾਲਿਆ ਤੇ ਉਹ ਹਰ ਸ਼ੈਅ ਲੈ ਕੇ ਦਿੱਤੀ ਜਿਸ ਤੇ ਵੀ ਉਸਨੇ ਹੱਥ ਧਰਿਆ। ਅੱਖਾਂ ਭਰਦਾ ਚਾਚਾ ਕਹਿੰਦਾ, ਪੁੱਤ, ਮੈਂ ਉਹਦਾ ਮਿੰਟ ਦਾ ਵਸਾਹ ਨਾ ਖਾਂਦਾ ਤੇ ਉਹਨੂੰ ਆਪ ਸਕੂਲ ਛੱਡਣ ਜਾਂਦਾ ਸੀ ਮੈਂ। ਜਦ ਤੱਕ ਛੁੱਟੀ ਨਹੀਂ ਹੁੰਦੀ ਸੀ ਉੱਥੇ ਬੈਠਾ ਰਹਿਣਾ। ਜੇ ਉਹਨਾਂ ਚਾਹ ਦੇ ਦੇਣੀ ਤਾਂ ਪੀ ਲੈਣੀ ਪੁੱਤ। ਰੋਜ਼ ਉੱਥੇ ਬੈਠਦਾ ਸੀ ਤਾਂ ਸ਼ਰਮ ਦੇ ਮਾਰੇ ਮੰਗੀ ਨਹੀਂ ਸੀ ਕਦੇ। ਸੱਤਵੀਂ ਜਮਾਤ ਤੱਕ ਮੈਂ ਉਹਦੇ ਨਾਲ ਹੀ ਸਕੂਲ ਤੋਂ ਬਾਹਰ ਰਹਿ ਬੈਠ ਰਿਹਾ ਕਰਨਾ। ਫਿਰ ਉਹ ਕਹਿੰਦਾ, ਪਾਪਾ, ਮੈਂ ਵੱਡਾ ਹੋ ਗਿਆ ਹੁਣ, ਮੈਂ ਇਕੱਲਾ ਸਕੂਲ ਜਾਇਆ ਕਰੂੰ। ਹੁਣ ਪਛਤਾਉਂਦਾ ਹਾਂ ਕਿਉਂ ਮੰਨੀ ਮੈਂ ਉਹਦੀ ਏ, ਕਿ ਪਤਾ ਮੇਰਾ ਪੁੱਤ ਮੇਰੇ ਕੋਲ ਹੁੰਦਾ।
ਮੈਂ ਹੁਣ ਚਾਚਾ ਚਾਚੀ ਨਾਲ ਕੀ ਹੋਇਆ ਜਾਣੇ ਬਿਨਾਂ ਘਰ ਵਾਪਸ ਨਹੀਂ ਜਾਣਾ ਚਾਹੁੰਦਾ ਸੀ। ਹੁਣ ਚਾਚੀ ਦੱਸਦੀ ਕਿ ਮੇਰਾ ਪੁੱਤ ਘਰੋਂ ਸਕੂਲ ਤੇ ਸਕੂਲੋਂ ਸਿੱਧਾ ਘਰ ਆਉਂਦਾ ਤੇ ਸਾਰਾ ਸਮਾਂ ਘਰ ਹੀ ਗੁਜ਼ਾਰਦਾ। ਇਵੇਂ ਹੀ 10ਵੀਂ ਤੱਕ ਵੀ ਪੜ੍ਹਾਈ ਪੂਰੀ ਕਰ ਲੈਂਦਾ। ਫੇਰ ਜਿੱਦ ਕਰਕੇ ਹੋਰ ਸਕੂਲ ਬਦਲ ਲੈਂਦਾ, ਜਿੱਥੇ ਉਹਦੇ ਦੋਸਤ ਲੱਗੇ ਸੀ ਪੜ੍ਹਨ। ਉਹਨਾਂ ਦੀ ਮਾੜੀ ਸੰਗਤ ਵਿੱਚ ਪੁੱਤ ਨਸ਼ੇ ਕਰਨ ਲੱਗ ਗਿਆ। ਸਾਨੂੰ ਪਤਾ ਹੀ ਨਹੀਂ ਲੱਗਿਆ। ਹੌਲੀ-ਹੌਲੀ ਕਿਤੇ ਜਦ ਉਹ ਖਸਮਾਂ ਖਾਣਾ ਚਿੱਟਾ ਖਾਣ ਲੱਗ ਗਿਆ ਤੇ ਦੋਸਤਾਂ ਨਾਲ ਮਿਲ ਚੋਰੀਆਂ ਕਰਨ ਲੱਗ ਗਿਆ ਤਾਂ ਉਲਾਂਭੇ ਆਉਣ ਤੇ ਪਤਾ ਲੱਗਾ। ਹੁਣ ਉਹਦਾ ਡਰ ਜਾਂਦਾ ਰਿਹਾ ਤੇ ਚੋਰੀ ਠੱਗੀ ਨਾਲ ਵੀ ਕੁਝ ਨਾ ਬਣਦਾ ਤਾਂ ਪੁੱਤ ਸਾਨੂੰ ਦੋਹਾਂ ਨੂੰ ਕੁੱਟ ਕੇ ਲੈ ਜਾਂਦਾ, ਜਿੰਨੇ ਰੁਪਈਏ ਚਾਹੀਦੇ ਹੁੰਦੇ। ਚਾਚੀ ਦਾ ਗੱਚ ਭਰ ਆਇਆ। ਹੁਣ ਚਾਚਾ ਬੋਲਦਾ ਫੇਰ। ਪੁੱਤ ਹੁਣ ਤੇ ਥਾਂ-ਥਾਂ ਮੇਰੇ ਸਿਰ ਵਿੱਚ ਸਵਾਹ ਪਾਉਣ ਲੱਗ ਗਿਆ ਸੀ ਰੋਜ਼ ਵਾਂਗੂ। ਮੈਨੂੰ ਬਿਨਾਂ ਗਲਤੀ ਤੋਂ ਪੰਚਾਇਤ ਦੀ ਨਾਮੋਸ਼ੀ ਸਹਿਣੀ ਪੈਂਦੀ ਸੀ। ਲੋਕ ਹੱਸਦੇ ਸੀ ਤੇ ਪਰ ਪੁੱਤ ਕੀ ਪਤਾ ਇਹ ਚੰਦਰੇ ਨਸ਼ੇ ਨੇ ਕਿਹਦੇ ਪੁੱਤ ਨੂੰ ਖਾ ਜਾਣਾ। ਪੁੱਤ ਮੈਂ ਅੱਕੇ ਨੇ ਉਸ ਨੂੰ ਨਸ਼ਾ ਛਡਾਉਣ ਵਾਲੇ ਸੈਂਟਰ ਵਿੱਚ ਜਮ੍ਹਾਂ ਕਰਵਾ ਦਿੱਤਾ। ਮੇਰੇ ਲਈ ਮੇਰਾ ਪੁੱਤ ਜ਼ਰੂਰੀ ਸੀ। ਮੈਂ ਕੀ ਕਰਨੀ ਸੀ ਇਹ ਜ਼ਮੀਨ ਜਾਇਦਾਦ। ਮੈਂ ਲੱਖਾਂ ਰੁਪਏ ਖਰਚ ਤੇ ਇਹਨਾਂ ਸੈਂਟਰਾਂ ਵਿੱਚ, ਪਰ ਉਹਦਾ ਨਸ਼ਾ ਤੇ ਘਟਣ ਦੀ ਥਾਂ ਵਧਦਾ ਹੀ ਜਾਂਦਾ ਸੀ। ਹੁਣ ਸਾਲ ਬਾਅਦ ਅਸੀਂ ਉਸ ਨੂੰ ਘਰ ਲੈ ਆਏ। ਮੈਂ ਹਰ ਸਮੇਂ ਇੱਕ ਸਾਏ ਵਾਂਗ ਉਹਦੇ ਨਾਲ ਰਹਿੰਦਾ। ਜਿੱਥੇ ਵੀ ਜਾਣਾ ਇਕੱਠੇ ਹੀ ਜਾਣਾ। ਫੇਰ ਕੁਝ ਫਰਕ ਲੱਗਾ ਉਹਦਾ ਵੀ ਸ਼ਾਇਦ ਹੁਣ ਉਹ ਨਸ਼ਾ ਛੱਡ ਗਿਆ। ਉਸ ਲਈ ਰਿਸ਼ਤਾ ਆਇਆ ਤੇ ਅਸੀਂ ਉਹਦਾ ਵਿਆਹ ਕਰ ਦਿੱਤਾ। ਹੁਣ ਪਤਾ ਨਹੀਂ ਇਹ ਵੀ ਭੁੱਲ ਸੀ ਜਾਂ ਗਲਤੀ। ਭੁੱਲ ਪੁੱਤ ਅਣਜਾਣੇ ਵਿੱਚ ਹੋਈ ਵੀ ਮੈਂ ਸਦਾ ਨਾਲ ਰਹਿੰਦਾ ਸੀ। ਇੱਕ ਪਲ ਵੀ ਅੱਖੋਂ ਉਹਲੇ ਨਹੀਂ ਸੀ ਹੋਣ ਦਿੰਦਾ ਵੀ ਉਹ ਛੱਡ ਗਿਆ ਨਸ਼ਾ। ਗਲਤੀ ਇਸ ਲਈ ਵੀ ਉਹ ਧੀ ਵੀ ਰੁਲ ਗਈ ਮੇਰੇ ਪੁੱਤ ਕਰਕੇ। ਵਿਆਹ ਤੋਂ ਬਾਅਦ ਪੁੱਤ ਉਹ ਨੂੰਹ ਬਹਾਨੇ ਪੈਸੇ ਮੰਗਦਾ। ਹੁਣ ਉਸ ਨੂੰ ਖੁੱਲ੍ਹ ਮਿਲ ਗਈ ਸੀ ਤੇ ਉਹ ਮੇਰੀ ਕੈਦ ਚੋਂ ਵੀ ਤਾਂ ਰਿਹਾਅ ਹੋ ਗਿਆ ਸੀ। ਸਹੁਰੇ ਜਾਣ ਜਾਂ ਨੂੰਹ ਨੂੰ ਬਾਜ਼ਾਰ ਲਿਜਾਣ ਬਹਾਨੇ ਮੋਟੀ ਰਕਮ ਲੈਣੀ। ਹੁਣ ਰੁਪਏ ਪੈਸੇ ਦੀ ਖੁੱਲ੍ਹ ਵਿੱਚ ਉਹ ਫੇਰ ਨਸ਼ਾ ਕਰਨ ਲੱਗ ਗਿਆ। ਹੁਣ ਤਾਂ ਘਰ ਦਾ ਸਮਾਨ ਵੀ ਵੇਚਣ ਲੱਗ ਗਿਆ ਸੀ। ਇੱਕ ਸਵੇਰ ਉਹਨੂੰ ਫੋਨ ਆਇਆ। ਮੇਰੇ ਪੁੱਛਣ ਤੇ ਕਹਿੰਦਾ ਦੋਸਤ ਦਾ ਏ। ਉਸ ਦਿਨ ਤੇਰੀ ਚਾਚੀ ਕਿਤੇ ਵਾਢੇ ਗਈ ਸੀ। ਮੇਰੇ ਤੋਂ 5000 ਮੰਗਿਆ, ਮੈਂ ਨਹੀਂ ਦਿੱਤਾ ਤਾਂ ਮੈਨੂੰ ਕੁੱਟਣ ਲੱਗਾ। ਤਾਂ ਨੂੰਹ ਨੇ 1000 ਕੁ ਦੇ ਕੇ ਮੈਨੂੰ ਛੁਡਾਇਆ ਉਸ ਹੱਥੋਂ ਕੁੱਟ ਖਾਂਦੇ ਨੂੰ। ਉਸ ਦਿਨ ਪੱਕੀ ਰੋਟੀ ਵੀ ਕਿਸੇ ਨਹੀਂ ਖਾਧੀ। ਇੱਦਾਂ ਪਹਿਲਾਂ ਵੀ ਬਹੁਤ ਵਾਰ ਹੁੰਦਾ ਸੀ। ਫੇਰ ਮੁੰਡੇ ਦਾ ਫੋਨ ਆਉਂਦਾ, ਉਹਦੇ ਨਾਲ ਮੋਟਰਸਾਈਕਲ ਤੇ ਚੱਲ ਜਾਂਦਾ। ਕੌਣ ਸੀ ਉਹ, ਕਿੱਥੇ ਗਏ, ਕਿਸੇ ਨੂੰ ਕੁਝ ਨਹੀਂ ਪਤਾ। ਪਰ 2 ਕੁ ਘੰਟੇ ਬਾਅਦ ਇੱਕ ਫੋਨ ਆਇਆ ਜਿਸ ਨੇ ਸਾਡੇ ਹੋਸ਼ ਉਡਾ ਦਿੱਤੇ। ਉਸ ਦਿਨ ਸਾਡੇ ਘਰ ਦਾ ਚੰਨ ਸਦਾ ਲਈ ਛੁਪ ਗਿਆ।
ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਆਪਣੀ ਕਾਰਵਾਈ ਕਰ ਅਗਲੇ ਦਿਨ ਲਾਸ਼ ਦਿੱਤੀ। ਉਹ ਤੇ ਆਖਰੀ ਵਾਰ ਮੂੰਹ ਵੇਖਣ ਵੀ ਨਸੀਬ ਨਹੀਂ ਹੋਇਆ। ਕਹਿੰਦੇ ਉਹਦਾ ਸਾਰਾ ਸਰੀਰ ਹੀ ਨਸ਼ੇ ਦੀ ਓਵਰਡੋਜ਼ ਕਰਕੇ ਫਟ ਗਿਆ ਸੀ। ਮੈਂ ਆਪਣੇ ਹੱਥੀਂ ਪੁੱਤ ਦੀ ਦੇਹ ਨੂੰ ਲਾਂਬੂ ਲਾਇਆ। ਉਸ ਦਿਨ ਕੱਖੋਂ ਹੌਲਾ ਹੋ ਗਿਆ ਸੀ ਮੈਂ। ਜਿੱਦ ਕਰ ਅਸੀਂ ਨੂੰਹ ਨੂੰ ਭੋਗ ਤੱਕ ਆਪਣੇ ਕੋਲ ਰੱਖਿਆ। ਭੋਗ ਤੋਂ ਬਾਅਦ ਨੂੰਹ ਨੂੰ ਉਹਦੇ ਪੇਕੇ ਲੈ ਗਏ। ਫਿਰ ਕੀ ਕਹਿ ਰੋਕਦੇ, ਅਸੀਂ ਤੇ ਆਪਣੇ ਪੁੱਤ ਨੂੰ ਵੀ ਗਵਾ ਲਿਆ ਤੇ ਉਸ ਮਲੂਕ ਜਿਹੀ ਜਿੰਦ ਦਾ ਸ਼ਰਾਪ ਵੀ ਲੈ ਲਿਆ, ਜੋ ਭਰ ਜਵਾਨੀ ਵਿਧਵਾ ਹੋ ਗਈ। ਸਾਰੇ ਰੰਗਾਂ ਤੋਂ ਬੇਮੁਖ ਹੋ ਗਈ ਸੀ। ਅਜੇ ਤੇ 6 ਮਹੀਨੇ ਹੋਏ ਸੀ ਵਿਆਹ ਨੂੰ, ਉਹਦੀ ਤੇ ਸ਼ਗਨਾਂ ਦੀ ਮਹਿੰਦੀ ਤੇ ਚੂੜਾ ਵੀ ਨਹੀਂ ਉਤਰਿਆ ਸੀ। ਫੇਰ ਉਹਦਾ ਝੋਰਾ ਵੀ ਖਾਧਾ ਕੀ ਦੇਖਿਆ ਸੀ ਅਜੇ ਜਵਾਕੜੀ ਨੇ। ਇਹ ਕਹਿੰਦੇ ਹੋਏ ਦੋਹਾਂ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੂੰ ਵੇਖ ਮੇਰਾ ਮਨ ਭਰ ਆਇਆ। ਕੁਝ ਰੁਕ ਚਾਚਾ ਫੇਰ ਬੋਲਿਆ, ਉਸ ਦਿਨ ਤੋਂ ਬਾਅਦ ਅਸੀਂ ਘਰ ਵਿੱਚ ਦੋਵੇਂ ਰਹਿੰਦੇ ਹਾਂ। ਰੋਜ਼ ਤੇਰੀ ਚਾਚੀ ਉਹਦੇ ਕਮਰੇ ਵਿੱਚ ਜਾ ਕੇ ਉਸਦੀ ਤਸਵੀਰ ਨਾਲ ਗੱਲਾਂ ਕਰਦੀ ਰਹਿੰਦੀ, ਕਦੇ ਉਹਦੇ ਕੱਪੜੇ ਠੀਕ ਕਰਦੀ ਐ। ਉਦੋਂ ਪੁੱਤ ਪੱਕੀ ਰੋਟੀ ਕਲੇਸ਼ ਕਰਕੇ ਨਹੀਂ ਖਾਂਦੇ ਸੀ ਤੇ ਹੁਣ ਉਹਦੇ ਬਿਨਾਂ ਰੋਟੀ ਬਣਾਉਣ ਦਾ ਦਿਲ ਨਹੀਂ ਕਰਦਾ। ਏਦਾਂ ਸੂਰਜ ਢਲ ਗਿਆ ਗੱਲਾਂ ਹੀ ਗੱਲਾਂ ਵਿੱਚ। ਮੈਂ ਇਜਾਜ਼ਤ ਲੈ ਘਰ ਆ ਗਿਆ, ਪਰ ਮੇਰਾ ਦਿਲ ਦਿਮਾਗ ਅਜੇ ਵੀ ਉੱਥੇ ਹੀ ਸੀ। ਫਿਰ ਮੈਨੂੰ ਵਜੀਦ ਜੀ ਦਾ ਸ਼ਲੋਕ ਯਾਦ ਆਇਆ। ਇਕਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ। ਇਕਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ। ਇਕਨਾ ਦੇ ਘਰ ਇੱਕ ਹੀ, ਜੰਮ ਕੇ ਜਾਏ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਸੱਚੀ ਜਿਨ੍ਹਾਂ ਨੂੰ ਇੱਕ ਦੇ ਕੇ ਵੀ ਉਹ ਸਾਹਿਬ ਨੇ ਖੋਹ ਲਿਆ ਹੋਵੇ, ਉਹ ਮਾਪੇ ਕਿੱਦਾਂ ਦਿਨ ਕੱਟਦੇ ਐ। ਪਰ ਉਹ ਡਾਢੇ ਅੱਗੇ ਕਿਸ ਦਾ ਜ਼ੋਰ ਚੱਲਦਾ, ਕੌਣ ਜੋ ਉਸ ਨੂੰ ਆਖੇ ਵੀ ਏਦਾਂ ਨਾ ਏਦਾਂ ਕਰ। ਸਾਰੀ ਰਾਤ ਮੈਂ ਬੇਚੈਨੀ ਵਿੱਚ ਕੱਟੀ। ਇਹ ਹਾਲਾਤ ਸਾਡੇ ਪੰਜਾਬ ਦੇ ਘਰ ਘਰ ਦੀ ਤਰਾਸਦੀ ਹੈ, ਪਰ ਪਤਾ ਨਹੀਂ ਕਿੰਨੇ ਕੁ ਮਾਂ-ਬਾਪ ਆਪਣੇ ਪੁੱਤਰਾਂ ਨੂੰ ਯਾਦ ਕਰ ਚਾਚਾ ਚਾਚੀ ਵਾਂਗ ਦਿਨ ਕੱਟ ਰਹੇ ਹੋਣਗੇ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।